ਕਿ ਹਰ ਸਾਲ ਦੀ ਤਰ੍ਹਾਂ ਜਿਵੇਂ ਇਹਨਾਂ ਬਰਸੀ ਸਮਾਗਮਾਂ ਦੀ ਸਮਾਪਤੀ ਤੋਂ ਬਾਅਦ ਵਿੱਚ ਗੱਤਕੇ ਦੇ ਜੌਹਰ ਵਿਖਾਏ ਜਾਂਦੇ, ਕੰਪੀਟੀਸ਼ਨ ਹੁੰਦੇ ਆ। ਸੋ ਚਾਰ ਵਜੇ ਇੱਥੇ ਸਟੇਜ ਤੇ ਸਾਰੀ ਸੰਗਤ ਜੀ ਗੱਤਕੇ ਦੇ ਕੰਪੀਟੀਸ਼ਨ ਹੁੰਦੇ ਆ, ਜੋ ਦੂਰੋਂ ਦੂਰੋਂ ਵੱਖੋ ਵੱਖਰੀਆਂ ਸਟੇਟਾਂ ਤੋਂ, ਪੰਜਾਬ ਤੋਂ, ਹੋਰ ਸਟੇਟਾਂ ਤੋਂ ਵੀ ਜੋ ਟੀਮਾਂ ਲੈ ਕਰਕੇ ਆਏ ਨੇ ਜਥੇਦਾਰ ਸਾਹਿਬਾਨ, ਉਹ ਗੱਤਕੇ ਦੇ ਜੌਹਰ ਵਿਖਾਉਣਗੇ। ਅੱਜ ਚਾਰ ਤੇ ਕੱਲ੍ਹ ਪੰਜ ਤਰੀਕ ਹੈ, ਦੋ ਦਿਨ ਸ਼ਾਮੀ ਚਾਰ ਵਜੇ ਗੱਤਕੇ ਦੇ ਕੰਪੀਟੀਸ਼ਨ ਹੋਣੇ ਆ। ਆਪ ਸੰਗਤਾਂ ਨੇ ਇਹਨਾਂ ਵਿੱਚ ਵੀ ਹਾਜ਼ਰੀਆਂ ਭਰ ਕੇ ਦਰਸ਼ਨ ਕਰਕੇ ਲਾਭ ਪ੍ਰਾਪਤ ਕਰਨੇ ਆ। ਸੰਤ ਬਾਬਾ ਸੰਤੋਖ ਸਿੰਘ ਜੀ ਮਹਾਂਪੁਰਖਾਂ ਦੇ ਪਾਵਨ ਅਸਥਾਨ ਜੋਤੀ ਸਰੂਪ ਸਾਹਿਬ ਤੋਂ ਮਹਾਂਪੁਰਖ ਸ੍ਰੀ ਮਾਨ ਸੰਤ ਬਾਬਾ ਬਰਜਿੰਦਰ ਸਿੰਘ ਜੀ ਉਹਨਾਂ ਵੱਲੋਂ ਹਾਜ਼ਰੀ ਲਵਾ ਰਹੇ ਹੈ। ਸਿੰਘ ਸਾਹਿਬ ਗਿਆਨੀ ਦਲੇਰ ਗਿਆਨੀ ਅਦਰ ਸਿੰਘ ਜੀ ਦਲੇਰ ਫਤਿਹਗੜ੍ਹ ਸਾਹਿਬ ਜੋਤੀ ਸਰੂਪ ਸਾਹਿਬ ਦੇ ਹੈੱਡ ਗ੍ਰੰਥੀ ਜੋ ਵਿਸ਼ੇਸ਼ ਕਰਕੇ ਪਹੁੰਚੇ ਹੈ, ਉਹਨਾਂ ਨੂੰ ਜੀ ਆਇਆਂ ਧੰਨਵਾਦ ਕਿਹਾ ਜਾਂਦਾ ਹੈ। ਭਾਈ ਮਨਪ੍ਰੀਤ ਸਿੰਘ ਜੀ ਗੁਰਦੁਆਰਾ ਨਾਨਕੀ ਸਾਹਿਬ ਤੋਂ ਪਹੁੰਚੇ, ਉਹਨਾਂ ਨੂੰ ਵੀ ਜੀਓ ਆਇਆਂ ਧੰਨਵਾਦ।
ਕਿੱਥੇ ਚਲੇ? ਹੈਂ? ਕਿੱਥੇ ਜਾਣਾ? ਦੇਗ ਨੀ ਲਾਉਣੀ? ਪ੍ਰਸਾਦ ਵੰਡਣ, ਪ੍ਰਸਾਦ ਵੰਡਣ ਡਏ।
ਪਿੰਡ ਬੁੱਟਰ ਕਲਾਂ ਤੋਂ, ਜ਼ਿਲ੍ਹਾ ਮੋਗੇ ਤੋਂ, ਪੰਜਾਬ ਤੋਂ ਜੋ ਸੰਗਤਾਂ ਪਹੁੰਚੀਆਂ ਨੇ, ਉਹਨਾਂ ਵੱਲੋਂ ਮਹਾਂਪੁਰਖਾਂ ਦਾ ਸਨਮਾਨ ਕੀਤਾ ਜਾ ਰਿਹਾ ਹੈ। ਸ੍ਰੀ ਮਾਨ ਸੰਤ ਬਾਬਾ ਨਰਿੰਦਰ ਸਿੰਘ ਜੀ, ਸ੍ਰੀ ਮਾਨ ਸੰਤ ਬਾਬਾ ਬਲਵਿੰਦਰ ਸਿੰਘ ਜੀ ਮਹਾਂਪੁਰਖਾਂ ਦਾ, ਜੋ ਵਿਸ਼ੇਸ਼ ਕਰਕੇ ਨਗਰ ਬੁੱਟਰ ਕਲਾਂ ਜ਼ਿਲ੍ਹਾ ਮੋਗੇ ਤੋਂ, ਪੰਜਾਬ ਤੋਂ ਸੰਗਤਾਂ ਪਹੁੰਚੀਆਂ ਨੇ, ਮਹਾਂਪੁਰਖਾਂ ਦਾ ਸਨਮਾਨ ਕਰਨ ਵਾਸਤੇ ਸਿਰੋਪਾਉ ਲੈ ਕੇ ਆਏ ਹੈ। ਸ੍ਰੀ ਮਾਨ ਸੰਤ।